ਲੋਕ ਸਭਾ ਅੰਮ੍ਰਿਤਸਰ ਤੋਂ ਅਕਾਲੀ ਦਲ ਦੇ ਉਮੀਦਵਾਰ Anil Joshi ਅੱਜ ਕਪੜਾ ਮਾਰਕੀਟ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਜੈਮਲ ਸਿੰਘ ਕਟਰਾ,
ਜਮਲ ਸਿੰਘ ਕਟਰਾ,
ਇਸ ਦੇ ਨਾਲ ਟਾਹਲੀ ਸਾਹਿਬ, ਇਸ ਦੇ ਨਾਲ ਕਪੜਾ ਮਾਰਕੀਟ ਦੇ ਹੋਰ ਬਾਜ਼ਾਰ ਨੇ। ਉੱਥੇ ਬਾਜ਼ਾਰ ਵਾਲਿਆਂ ਨਾਲ, ਦੁਕਾਨਦਾਰਾਂ ਨਾਲ ਮਿਲ ਰਹੇ ਨੇ, ਦੁਕਾਨਦਾਰਾਂ ਨੂੰ ਉਹਨਾਂ ਦਾ ਸਵਾਗਤ ਵੀ ਕਰ ਰਹੇ ਨੇ ਔਰ ਫੁੱਲਾਂ ਦੀ ਬਾਰਿਸ਼ ਵੀ ਕੀਤੀ ਜਾ ਰਹੀ ਆ। Anil Joshi ਔਰ ਉਹਨਾਂ ਦੇ ਸਮਰਥਕ ਇਸ ਵੇਲੇ ਕਪੜਾ ਮਾਰਕੀਟ ਦੇ ਵਿੱਚ ਦੁਕਾਨਦਾਰਾਂ ਦਾ ਅਭਿਵਾਦਨ ਕਰ ਰਹੇ ਨੇ। ਅਸੀਂ ਗੱਲ ਕਰ ਰਹੇ ਹਾਂ। ਜੋਸ਼ੀ ਸਾਹਿਬ, ਕੀ ਹਾਲ ਚਾਲ ਹੈ? ਤੁਸੀਂ ਦੇਖੋ, ਤਸਵੀਰਾਂ ਤੁਹਾਨੂੰ ਦੱਸਦੀਆਂ ਨੇ ਕਿ ਦੁਕਾਨਦਾਰ Anil Joshi ਦੇ ਨਾਲ ਗਲੇ ਮਿਲਦੇ ਪਏ ਨੇ।
ਆਓ ਜੀ, ਅੰਮ੍ਰਿਤਸਰ ਦਾ ਕੁਛ ਕਰਨਾ ਨਹੀਂ ਤਾਂ ਉਮਰਾਂ ਹੀ ਲੰਘਾਉਣ ਵਾਲੀ ਗੱਲ ਜੇ। ਵੋਟ ਪਾਈ 5 ਸਾਲ ਉਮਰ ਕੱਢ ਲਈ, ਵੋਟ ਪਾਈ 5 ਸਾਲ ਉਮਰ ਕੱਢ ਲਈ, ਇਹੀ ਕੁਛ ਆ। 70 ਸਾਲਾਂ 'ਚ ਕਿਸੇ ਐਮਪੀ ਨੇ ਦੋ ਪੈਸਿਆਂ ਦਾ ਕੰਮ ਨਹੀਂ ਜੇ ਕੀਤਾ।
ਜੋਸ਼ੀ ਸਾਹਿਬ, ਜੋਸ਼ੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ 70 ਸਾਲ ਤੋਂ ਕਿਸੇ ਐਮਪੀ ਨੇ ਨਹੀਂ ਕੰਮ ਕੀਤਾ, ਪਰ ਅੰਮ੍ਰਿਤਸਰ ਦੇ ਵਿੱਚ ਕੰਮ ਤਾਂ ਬਥੇਰੇ ਹੋਏ ਨੇ।
ਲੱਭ ਕੇ ਵਿਖਾ ਦਿਓ
ਅੱਜ ਅੰਮ੍ਰਿਤਸਰ ਕਿੱਥੇ ਦਾ ਕਿੱਥੇ ਪਹੁੰਚ ਗਿਆ।
ਕਿੰਨੇ ਕੀਤੇ,
ਲੋ ਲੋ ਲੋ, ਪਤਾ ਲੱਗਾ ਜੀ।
ਕਿੰਨੇ ਕੀਤੇ, ਪੁੱਛੋ ਲੋਕਾਂ ਨੂੰ।
ਬੈਠੋ। ਅਸੀਂ ਤਾਂ ਲੋਕਾਂ ਕੋਲੋਂ ਪੁੱਛਦੇ ਪਏ ਆ ਜੀ, ਤੁਸੀਂ ਕਹਿ ਰਹੇ ਹੋ ਕਿ ਅਸੀਂ ਤਾਂ ਲੋਕਾਂ ਕੋਲ ਬਾਰ-ਬਾਰ ਪੁੱਛਦੇ ਆ ਜੀ, ਪਰ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ ਆ ਕਿ Anil Joshi ਨੇ ਅੰਮ੍ਰਿਤਸਰ ਲਈ ਕਿਆ ਉਹ ਕੰਮ ਕੀਤੇ ਨੇ ਜੋ ਨਜ਼ਰ ਆਉਂਦੇ ਨੇ?
ਇੱਕੋ ਹੀ ਬੰਦਾ ਜਿਹਨੇ ਕੀਤੇ, ਸੇਵਾਦਾਰ ਅੰਮ੍ਰਿਤਸਰ ਦਾ। Company Bagh, Anand Amrit park, Beant park, ਝੰਡੇ, ਓਪਨ ਏਅਰ ਜਿਮ ਮਸ਼ੀਨਾਂ, ਸਾਈਕਲ ਟਰੈਕ, ਆਪਣਾ ਲੇਜ਼ਰ ਸ਼ੋ, ਮਿਊਜ਼ੀਕਲ ਫਾਊਂਟੇਨ, ਸਭ ਕੁਛ, ਆਪਣਾ ਟ੍ਰਿਲੀਅਮ ਸਾਈਕਲ ਟਰੈਕ, ਗੰਦੇ ਨਾਲੇ ਦੇ ਸੜਕ, ਬਟਾਲਾ ਰੋਡ ਸੜਕ, circular road, Fatehgarh Churian road, heritage street, golden gate ਤੋਂ ਇੰਡੀਆ ਗੇਟ ਤੱਕ ਦੁਬਈ ਵਰਗੀ ਸੜਕ 6 ਲੇਨ, ਜਿੱਥੋਂ ਮਰਜ਼ੀ ਪੁੱਛੋ ਜਾ ਕੇ।
ਪਰ ਕੁਲਦੀਪ ਧਾਲੀਵਾਲ ਤੇ ਕਹਿੰਦੇ ਨੇ ਮੇਰਾ ਮੁਕਾਬਲਾ ਹੀ ਸਿਰਫ bjp ਨਾਲ ਹੋ ਸਕਦਾ ਹੈ, ਮਗਰ ਬਾਕੀ ਤਾਂ ਮੈਂ ਗਿਣਦਾ ਹੀ ਨਹੀਂ। ਤੁਹਾਨੂੰ ਕਿਤੇ ਬੰਨੇ ਗਿਣਦੇ ਹੀ ਨਹੀਂ, ਕਹਿੰਦੇ ਮੇਰਾ ਮੁਕਾਬਲਾ ਸਿਰਫ bjp ਨਾਲ।
ਉਹ ਚਲੋ ਆਪਾਂ ਉਹਨੂੰ ਕਿਹੜਾ ਗਿਣਦੇ ਆ, ਉਹ ਤਮਾਤਰ ਤਮਾਤਰ ਕਰੀ ਜਾਂਦਾ। ਉਹਨੂੰ ਕੋਈ ਇੱਥੇ ਬਾਜ਼ਾਰ ਚ ਆ ਤੈਨੂੰ ਪਤਾ ਲੱਗੇ ਕੋਈ ਜਾਣਦਾ। ਪਹਿਲਾਂ ਤੇ ਉਹ ਇੰਟਰੋਡਕਸ਼ਨ ਦਿੰਦਾ, ਇੱਥੇ ਬੱਚਾ ਬੱਚਾ ਮੈਨੂੰ ਜਾਣਦਾ, ਤੁਹਾਡੇ ਸਾਹਮਣੇ ਆ। ਉਹ ਆਪਣੀ ਇੰਟਰੋਡਕਸ਼ਨ ਦਿੰਦਾ ਵੀ ਮੈਂ ਜੀ ਕੁਲਦੀਪ ਸਿੰਘ ਧਾਲੀਵਾਲ ਆ, ਮੈਂ ਕੁਲਦੀਪ ਸਿੰਘ ਧਾਲੀਵਾਲ ਆ।
ਸੋ ਤੁਸੀਂ ਦੇਖਿਆ ਕਿ Anil Joshi ਸਮਰਥਕਾਂ ਦੇ ਵਿੱਚ ਘਿਰੇ ਹੋਏ ਨੇ, ਕਪੜਾ ਮਾਰਕੀਟ ਦੇ ਵਿੱਚ ਦੁਕਾਨਦਾਰਾਂ ਕੋਲ ਨਾਲ ਮਿਲ ਰਹੇ ਨੇ, ਉਹਨਾਂ ਨੂੰ ਆਪਣੇ ਹੱਕ ਦੇ ਵਿੱਚ ਚੋਣ ਦੇ ਨਿਪਟਣ ਲਈ ਗੱਲ ਕਰ ਰਹੇ ਨੇ। ਉਹਨਾਂ ਦੇ ਸਮਰਥਕਾਂ ਨਾਲ ਵੀ ਗੱਲ ਕਰਨੇ ਆ ਕਿ ਜਿਹੜੇ ਦੁਕਾਨਦਾਰ ਵੀ ਨੇ ਉਹ ਕੀ ਕਹਿੰਦੇ ਨੇ Anil Joshi ਦੀ ਇਸ ਵਿਜ਼ਿਟ ਨੂੰ ਦੇਖਦੇ ਹੋਏ।
ਸ਼੍ਰੋਮਣੀ ਅਕਾਲੀ ਦਲ, ਇਹ ਮੈਂ ਦੱਸਣਾ ਚਾਹਾਂਗਾ ਕਿ ਪਹਿਲੀ ਵਾਰ ਲੋਕ ਸਭਾ ਦੇ ਇਲੈਕਸ਼ਨ ਲੜ ਰਿਹਾ ਹੈ। ਬਹਿਲ ਸਾਹਿਬ, ਅੱਜ Anil Joshi ਕਪੜਾ ਮਾਰਕੀਟ ਨੇ ਪੂਰੇ ਅੰਮ੍ਰਿਤਸਰ ਦੇ ਵਿੱਚ ਵਿਜ਼ਿਟ ਕਰ ਰਹੇ ਨੇ ਜਗ੍ਹਾ ਜਗ੍ਹਾ, ਕਿਸ ਤਰ੍ਹਾਂ ਦਾ ਲੱਗ ਰਿਹਾ?
ਦੇਖੋ, ਅੱਜ ਇੱਕ ਤਰਫਾ ਹੀ ਸ਼ਹਿਰੀਆਂ ਨੇ ਮਨ ਬਣਾ ਲਿਆ ਵੀ ਅਸੀਂ Anil Joshi ਚੁਣਨਾ, ਸਾਨੂੰ ਕੋਈ ਹੋਰ ਕੈਂਡੀਡੇਟ ਮਨਜ਼ੂਰ ਨਹੀਂ, ਕਿਉਂਕਿ ਇਹ ਇੱਕ ਵਿਕਾਸ ਕਰਨ ਵਾਲਾ, ਭਰਾਵਾਂ ਦੇ ਕੰਮ ਆਉਣ ਵਾਲਾ ਔਰ ਦੁੱਖ ਸੁੱਖ ਦਾ ਭਾਈਵਾਲ ਆ। ਔਰ ਜਿੰਨੀ ਵਿਕਾਸ ਤੇ ਜਿੰਨੀ ਨੇੜਤਾ ਜੋਸ਼ੀ ਜੀ ਦੇ ਵਿੱਚ ਆ, ਓਨੀ ਮੇਰਾ ਖਿਆਲ ਕਿਸੇ ਵੀ ਲੀਡਰ ਦੇ ਵਿੱਚ ਨਹੀਂ ਹੈਗੀ। ਉਹਨੂੰ ਵੇਖਦੇ ਆ ਅੱਜ ਸ਼ਹਿਰੀਆਂ ਨੇ, ਭਾਵੇਂ ਕੋਈ ਕੱਪੜਾ ਵਪਾਰੀ ਆ, ਭਾਵੇਂ ਕੋਈ ਕਰਿਆਨਾ ਆ, ਚਾਹੇ ਕੋਈ ਵੀ ਆ, ਕੋਈ ਮਿਲਰ ਆ, ਇੱਕੋ ਹੀ ਮਾਣਿਆ ਸਿਰਫ Anil Joshi. ਜੋਸ਼ੀ ਜੀ ਤੁਸੀਂ ਵੇਖੋ ਕਿੱਦਾਂ ਫੁੱਲਾਂ ਦੀ ਵਰਖਾ ਹੋ ਰਹੀ ਆ, ਲੋਕ ਦੁਕਾਨ ਦੁਕਾਨ ਤੋਂ ਲੈ ਕੇ ਸਰੋਪੇ ਤੇ ਫੁੱਲ ਲੈ ਖਲੋਤੇ ਆ। ਇਹ ਇੱਥੋਂ ਸਾਬਤ ਹੋ ਗਿਆ ਵੀ ਜਿੱਤ ਯਕੀਨੀ, ਐਲਾਨ ਹੋਣਾ ਬਾਕੀ ਹੈ।
ਜੀ ਬਿਲਕੁਲ, ਤੁਸੀਂ ਦੇਖਿਆ ਹੈ ਕਿ Anil Joshi Shiromani Akali Dal ਦੇ ਉਮੀਦਵਾਰ ਨੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ, ਔਰ ਕਪੜਾ ਮਾਰਕੀਟ ਦੇ ਵਿੱਚ ਵਪਾਰੀਆਂ ਨਾਲ ਮਿਲ ਰਹੇ ਨੇ, ਜਗ੍ਹਾ ਜਗ੍ਹਾ ਦੁਕਾਨ ਦੁਕਾਨ ਦੇ ਵਪਾਰੀ ਨੂੰ ਮਿਲ ਰਹੇ ਨੇ, ਉਹਨਾਂ ਤੋਂ ਆਪਣੇ ਹੱਕ ਦੇ ਵਿੱਚ ਨਿਪਟਣ ਲਈ ਉਹਨਾਂ ਨਾਲ ਅਪੀਲ ਵੀ ਕਰ ਰਹੇ ਨੇ ਤੇ ਉਹਨਾਂ ਦੇ ਦੁੱਖ ਸੁੱਖ ਵੀ ਵਰਤਾ ਰਹੇ ਨੇ। Anil Joshi ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਵੱਲੋਂ ਅੱਜ ਆਪਣਾ ਚੋਣ ਪ੍ਰਚਾਰ ਕਪੜਾ ਮਾਰਕੀਟ ਦੇ ਵਿੱਚ ਵਪਾਰੀਆਂ ਨੂੰ ਮਿਲ ਕੇ ਕੀਤਾ ਜਾ ਰਿਹਾ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।